ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਤਿੰਨ ਤਰ੍ਹਾਂ ਦੀ ਕਲੈਕਸ਼ਨ ਦਿਖਾਵਾਂਗੇ, ਪ੍ਰਾਈਸ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ, ਹਰ ਇੱਕ ਤਰ੍ਹਾਂ ਦੀ ਕਲੈਕਸ਼ਨ, ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ, ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ, ਫਿਰ ਕੋਰੀਅਰ ਚਾਰਜਿਸ ਪੁੱਛ ਕੇ, ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ, ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਸ਼ਾਪ ਤੇ ਵੀ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਪਹਿਲਾਂ ਤੁਹਾਨੂੰ ਗਲਾਸ ਟਿਸ਼ੂ ਦੇ ਵਿੱਚ ਸੂਟ ਦਿਖਾਵਾਂਗੇ। ਪਿਓਰ ਗਲਾਸ ਟਿਸ਼ੂ ਦੇ ਵਿੱਚ ਸੂਟ ਹੈ, ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਜੀ ਸੂਟਾਂ ਦੇ ਨਾਲ। ਤੇ ਬਹੁਤ ਪਿਆਰਾ ਸਾਰਾ ਹੱਥ ਦਾ ਕੰਮ ਹੈ। ਪਹਿਲਾਂ ਵੀ ਇਹਨਾਂ ਦੇ ਨਾਲ ਦੇ ਆਪਾਂ ਸੂਟ ਲੈ ਕੇ ਆਏ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਤੇ ਕਾਫੀ ਮੈਸੇਜ ਆਉਂਦੇ ਸੀ ਵੀ ਦੁਬਾਰਾ ਰਿਪੀਟ ਕਰੋ। ਤੇ ਹੁਣ ਕਲਰ ਚੇਂਜ ਆਏ ਆ ਜੀ ਇਹਨਾਂ ਦੇ ਵਿੱਚ। ਜਿਹੜੇ ਪਹਿਲਾਂ ਕਲਰ ਸੀਗੇ, ਉਹ ਸੇਮ ਕਲਰ ਤਾਂ ਨਹੀਂ ਆਏ, ਕਲਰ ਚੇਂਜ ਹੈ ਹੁਣ, ਪਰ ਆਪਾਂ ਫੇਰ ਵੀ ਟਰਾਈ ਕਰਿਆ ਵੀ ਤੁਹਾਨੂੰ ਮਿਲਦੀ ਜੁਲਦੀ ਕਲੈਕਸ਼ਨ ਲੈ ਕੇ ਆਏ ਆ। ਵਰਕ ਸੇਮ ਹੈ ਜਿਹੜਾ ਪਹਿਲਾਂ ਸੀਗਾ, ਬਹੁਤ ਪੂਰਾ ਹੈਵੀ ਵਰਕ ਹੈ। ਫਰੰਟ ਪੂਰਾ ਸ਼ਰਟ ਤੇ ਪੂਰਾ ਹੈਵੀ ਵਰਕ, ਸਾਰਾ ਘੇਰੇ ਤੱਕ ਦੇਖ ਸਕਦੇ ਹੋ ਤੁਸੀਂ। ਇਹ ਵੀ ਵਰਕ ਦੇ ਨਾਲ ਹੀ ਅਟੈਚ ਹੈ ਵਿੱਚ। ਇਹ ਫਰੰਟ ਆ ਗਿਆ ਸ਼ਰਟ ਦਾ ਪੂਰਾ ਹੈਵੀ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਬਾਜੂ ਤੇ ਵਰਕ ਆ ਜਾਣਾ ਜੀ ਸਾਈਡ ਤੇ, ਇਹ ਬਾਜੂ ਤੇ ਆ ਜਾਣਾ। ਤੇ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਨਾਲ। ਚਾਹੇ ਤੁਸੀਂ ਪਲਾਜ਼ੋ ਬਣਾ ਲਓ, ਸ਼ਰਾਰਾ, ਗਰਾਰਾ, ਜੋ ਵੀ ਤੁਸੀਂ ਬਣਾਉਣਾ ਉਹ ਤੁਸੀਂ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ। ਤੇ ਨਾਲ ਗਲਾਸ ਟਿਸ਼ੂ ਦੇ ਵਿੱਚ ਹੀ ਦੁਪੱਟਾ, ਤੇ ਦੁਪੱਟੇ ਦੇ ਵੀ ਫੋਰ ਸਾਈਡ ਵਰਕ ਹੈ। ਇਹ ਦੇਖੋ, ਦੁਪੱਟੇ ਤੇ ਵੀ ਸੇਮ ਵਰਕ ਹੈ ਜਿਵੇਂ ਘੇਰੇ ਤੇ ਹੈ। ਇਹ ਵਾਲੀ ਚੀਜ਼ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਇਹ ਦੇਖੋ, ਨਾਲ ਮੋਤੀਆਂ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਦੁਪੱਟੇ ਤੇ ਵੀ, ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਦਾਣਾ ਤੇ ਕਾਰਨਰਸ ਹੈਵੀ ਹੈ। ਬਿਲਕੁਲ ਪਿਓਰ ਗਲਾਸ ਟਿਸ਼ੂ ਤੇ ਬਣਿਆ ਇਹ, ਕਿਉਂਕਿ ਗਲਾਸ ਟਿਸ਼ੂ 'ਚ ਵੀ ਬਹੁਤ ਸਾਰੀ ਕਾਪੀ ਆ ਗਈ। ਇਹ ਪਿਓਰ ਗਲਾਸ ਟਿਸ਼ੂ ਤੇ ਬਣਿਆ, ਕਰੇਪ ਦੀ ਬਾਟਮ ਦੇ ਨਾਲ, ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਲੁੱਕ ਆਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ।
ਬਾਵੰਜਾ ਸੌ ਪ੍ਰਾਈਸ ਹੈ, ਬਵੰਜਾ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਬਵੰਜਾ ਸੌ ਪ੍ਰਾਈਸ ਹੈ ਜੀ, ਬਾਵੰਜਾ ਸੌ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ। ਬੜੇ ਸੋਹਣੇ ਸੋਹਣੇ ਕਲਰ ਹੈ ਵੈਸੇ ਤਾਂ ਇਹਦੇ ਵਿੱਚ, ਪਰ ਸੇਮ ਨਹੀਂ ਹੈਗੇ ਪਹਿਲਾਂ ਵਾਲੇ। ਨੈਕਸਟ ਹੈਗਾ ਫਰੋਜ਼ੀ ਕਲਰ। ਪਹਿਲਾਂ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹ ਬਹੁਤ ਸੋਹਣਾ ਗਾਜਰੀ ਕਲਰ ਹੈ, ਡਾਰਕ ਗਾਜਰੀ ਜਿਹਾ ਕਲਰ, ਪਿੰਕ ਗਾਜਰੀ। ਤੇ ਨੈਕਸਟ ਆ ਗਿਆ ਫਰੋਜ਼ੀ ਕਲਰ ਸੇਮ ਦੇ ਵਿੱਚ, ਪੂਰਾ heavy work, pure glass tissue ਤੇ ਬਣਿਆ। ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਹੈ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ। ਇਹ ਸਲੀਵਸ ਤੇ ਆ ਜਾਣਾ ਵਰਕ, ਬਾਜੂ ਤੇ ਵਰਕ ਆ ਜਾਣਾ ਤੇ ਪਿਓਰ ਗਲਾਸ ਟਿਸ਼ੂ ਦਾ ਹੀ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵਰਕ ਹੈ। ਫੋਰ ਸਾਈਡ ਬਹੁਤ ਪਿਆਰਾ ਵਰਕ ਦੁਪੱਟੇ ਦੇ ਹੋਇਆ ਤੇ ਕਾਰਨਰਸ ਹੈਵੀ ਹੈ ਦੁਪੱਟੇ ਦੇ ਵਿੱਚ ਵੀ, ਹਲਕਾ ਹਲਕਾ ਦਾਣਾ ਹੈ ਸਾਰੇ ਦੁਪੱਟੇ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਬਾਵੰਜਾ ਸੌ ਪ੍ਰਾਈਸ ਹੈ ਜੀ, ਬਵੰਜਾ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਯੈਲੋ ਕਲਰ, ਬੜਾ ਸੋਹਣਾ ਜਿਹਾ ਯੈਲੋ ਹੈ। ਸਾਰਾ ਹੈਵੀ ਵਰਕ, ਹੈਂਡ ਵਰਕ ਘੇਰੇ ਤੱਕ। ਇਹ ਬਾਜੂ ਤੇ ਆ ਜਾਣਾ ਵਰਕ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਜੀ ਸੂਟਾਂ ਦੇ ਨਾਲ ਤੇ ਪਿਓਰ ਗਲਾਸ ਟਿਸ਼ੂ ਦਾ ਹੀ ਦੁਪੱਟਾ, ਫੋਰ ਸਾਈਡ ਵੀ ਵਰਕ ਹੈ ਦੁਪੱਟੇ ਦੇ, ਕਾਰਨਰਸ ਹੈਵੀ ਹੈ। ਦੇਖੋ, ਬਹੁਤ ਪਿਆਰਾ ਵਰਕ ਹੋਇਆ। ਬਹੁਤ ਲਾਈਟ weight suit ਹੈ, ਪਿਓਰ ਦੇ ਵਿੱਚ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਬਾਵੰਜਾ ਸੌ ਪ੍ਰਾਈਸ ਦੇ ਨਾਲ, ਬਵੰਜਾ ਸੌ ਪ੍ਰਾਈਸ ਹੈ। ਇਹ ਜਿਵੇਂ ਹਲਦੀ ਦੇ ਫੰਕਸ਼ਨ ਲਈ ਬੈਸਟ ਸੂਟ ਹੈ। ਨੈਕਸਟ ਹੈਗਾ ਮਹਿੰਦੀ ਕਲਰ। ਕਲਰ ਸਾਰੇ ਇਸ ਵਾਰੀ ਜਿਹੜੇ ਆਏ ਆ, ਉਹ ਵੀ ਕਲਰ ਬੜੇ ਪਿਆਰੇ ਆ, ਪਹਿਲਾਂ ਵੀ ਵਧੀਆ ਸੀਗੇ। ਮਹਿੰਦੀ ਕਲਰ ਦੇ ਵਿੱਚ ਹੈ, ਪੂਰਾ ਹੈਵੀ ਵਰਕ, ਸਾਰਾ ਹੈਂਡ ਵਰਕ ਹੋਇਆ ਇਹ ਘੇਰੇ ਤੇ ਵੀ, ਬਾਜੂ ਤੇ ਆ ਜਾਣਾ ਵਰਕ ਤੇ ਪਿਓਰ ਗਲਾਸ ਟਿਸ਼ੂ ਦਾ ਹੀ ਦੁਪੱਟਾ। ਦੁਪੱਟੇ ਦੇ ਕਾਰਨਰਸ ਹੈਵੀ ਹੈ ਤੇ ਫੋਰ ਸਾਈਡ ਸੇਮ ਵਰਕ ਹੋਇਆ, ਵਿੱਚ ਹਲਕਾ ਹਲਕਾ ਸੀਕੁਐਂਸ ਦਾ ਵਰਕ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇੱਥੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਵੰਜਾ ਸੌ ਪ੍ਰਾਈਸ ਹੈ ਜੀ। ਇਹ ਚਾਰ ਸੂਟ ਮੈਂ ਤੁਹਾਨੂੰ ਪਿਓਰ ਗਲਾਸ ਟਿਸ਼ੂ ਦੇ ਵਿੱਚ ਦਿਖਾਏ ਆ, ਹੈਂਡ ਵਰਕ ਦੇ ਵਿੱਚ, ਤਿੰਨ ਮੀਟਰ ਦੀ ਬਾਟਮ ਦੇ ਨਾਲ, ਬਵੰਜਾ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ। ਔਰਗੈਂਜ਼ਾ ਦੇ ਵਿੱਚ ਹੈ ਜੀ ਸੂਟ।
ਇਹ ਕਾਫੀ ਹੁਣ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਰੈਡੀ ਕਰਵਾਏ ਆ ਆਪਾਂ। ਇਹ ਬੜਾ ਸੋਹਣਾ ਟਾਈ ਐਂਡ ਡਾਈ ਦੇ ਵਾਂਗੂ ਦੇਖੋ, ਡਬਲ ਟ੍ਰਿਪਲ ਕਲਰ, ਕਾਫੀ ਸਾਰੇ ਕਲਰ ਸੀ ਪਿਓਰ ਔਰਗੈਂਜ਼ਾ ਤੇ ਸੈਲਫ ਦੇ ਵਿੱਚ ਹੈ, ਦਿਖ ਰਿਹਾ ਨਾ ਵਿੱਚ, ਸੈਲਫ ਦੇ ਵਿੱਚ ਹੈ। ਬਹੁਤ ਸੋਹਣਾ ਕਲਰ ਦੇਖੋ ਕਿੰਨੇ ਪਿਆਰੇ ਆ, ਵਿੱਚ ਫਰੋਜ਼ੀ ਕਲਰ ਵੀ ਹੈ, ਗ੍ਰੀਨ ਕਲਰ ਹੈ, ਔਰੇਂਜ ਕਲਰ ਹੈ। ਬੜਾ ਸੋਹਣਾ ਮਲਟੀ ਕਲਰ ਦੇ ਵਿੱਚ ਸ਼ਰਟ ਹੈ। ਨੈਕ ਤੇ ਸਾਰਾ ਹੈਂਡ ਵਰਕ ਹੋਇਆ, ਵੀ ਦੇ ਵਿੱਚ ਬਣੀ ਹੈ ਨੈਕ, ਪੂਰਾ ਹੈਵੀ ਨੈਕ ਬਣਿਆ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਦੋਨੋਂ ਬਾਜੂ ਤੇ ਹੈਵੀ ਵਰਕ ਹੈ, ਵੇਲ ਵੀ ਬਣੀ ਹੈ, ਉੱਪਰ ਫੁੱਲ ਵੀ ਹੈ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਵੀ ਬੜਾ ਪਿਆਰਾ ਵਰਕ ਹੈ। ਇਹ ਬਾਟਮ ਤੇ ਵਰਕ ਆ ਜਾਣਾ, ਸਾਰਾ ਹੈਂਡ ਵਰਕ ਹੈ ਜੀ ਬਾਟਮ ਤੇ ਵੀ, ਬਾਟਮ ਤੇ ਵਰਕ ਹੈ। ਤੇ ਨਾਲ ਹੈਗਾ ਬੜਾ ਪਿਆਰਾ ਬਾਂਧਨੀ ਪ੍ਰਿੰਟ ਦੇ ਵਿੱਚ ਮਲਟੀ ਕਲਰ ਦੇ ਵਿੱਚ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ, ਬਿਲਕੁਲ ਪਿਓਰ ਔਰਗੈਂਜ਼ਾ ਤੇ। ਤੇ ਦੁਪੱਟੇ ਤੇ ਦੇਖੋ ਬਹੁਤ ਪਿਆਰੀ ਫਿਨਿਸ਼ਿੰਗ ਹੈ ਗੋਟੇ ਨਾਲ, ਬਹੁਤ ਸੋਹਣੀ ਲੇਸ ਲੱਗੀ ਹੋਈ ਹੈ ਗੋਟੇ ਦੀ ਦੁਪੱਟੇ ਤੇ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਬਹੁਤ ਸੋਹਣਾ ਸੂਟ ਹੈ, ਬਿਆਲੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬਾਜੂ ਤੇ ਵੀ ਵਰਕ ਹੈ, ਬਾਟਮ ਤੇ ਵੀ, ਨੈਕ ਤੇ। ਬਿਆਲੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਹੈ, ਬੜੇ ਪਿਆਰੇ ਪਿਆਰੇ ਕਲਰ ਹੈ ਜੀ ਇਹਦੇ ਵਿੱਚ। ਨੈਕਸਟ ਆ ਗਿਆ ਬਹੁਤ ਪਿਆਰਾ ਮੈਂਗੋ ਕਲਰ, ਮੈਂਗੋ ਕਲਰ ਹੈ ਵੀ, ਨੈਕ ਤੇ ਸਾਰਾ ਹੈਂਡ ਵਰਕ, ਮਲਟੀ ਕਲਰ ਦੇ ਵਿੱਚ ਸ਼ਰਟ ਹੈ ਬੜੀ ਪਿਆਰੀ, ਸੈਲਫ ਦੇ ਵਿੱਚ ਪਿਓਰ ਔਰਗੈਂਜ਼ਾ ਚ। ਇਹ ਬਾਜੂ ਤੇ ਆ ਜਾਣਾ ਵਰਕ ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ। ਬਾਟਮ ਤੇ ਬੜਾ ਪਿਆਰਾ ਵਰਕ ਬਾਟਮ ਤੇ, ਇਹ ਦੇਖੋ ਮੈਂਗੋ ਕਲਰ ਦੇ ਵਿੱਚ ਬਾਟਮ ਹੈ ਜੀ, ਬਾਟਮ ਤੇ ਵਰਕ ਆ ਗਿਆ। ਤੇ ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ, ਬੜਾ ਸੋਹਣਾ ਮਲਟੀ ਕਲਰ ਦੇ ਵਿੱਚ ਦੁਪੱਟਾ। ਦੁਪੱਟੇ ਦੇ ਬਹੁਤ ਪਿਆਰੀ ਫਿਨਿਸ਼ਿੰਗ ਹੋਈ ਹੈ, ਬਹੁਤ ਸੋਹਣੀ ਲੇਸ ਲੱਗੀ ਹੋਈ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਟੇਢਾ ਤਾਂ ਨਹੀਂ ਲੱਗ ਰਿਹਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਕੋਈ ਡਾਊਟ ਹੁੰਦਾ ਫਿਰ ਵੀ ਤੁਸੀਂ ਫੋਟੋ ਮੰਗਾ ਸਕਦੇ ਹੋ ਜੀ ਸੂਟ ਦੀ। ਇਹ ਹੈਗੀ ਇਸ ਦੀ ਬਾਟਮ। ਬਿਆਲੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਪਿੰਕ ਕਲਰ। ਸ਼ਰਟ ਤਾਂ ਮਲਟੀ ਕਲਰ ਦੇ ਵਿੱਚ ਹੀ ਰਹਿਣੀ ਹੈ ਜੀ ਸਾਰਿਆਂ ਦੀ, ਮਲਟੀ ਕਲਰ ਦੇ ਵਿੱਚ ਹੀ ਹੈ ਸ਼ਰਟ। ਬੜੇ ਸੋਹਣੇ ਦੋ ਤਿੰਨ ਕਲਰ ਹੈ ਸ਼ਰਟ ਦੇ ਵਿੱਚ ਤਾਂ। ਉਵੇਂ ਨੈਕ ਤੇ ਸਾਰਾ ਹੈਂਡ ਵਰਕ, ਨੈਕ ਤੇ ਪੂਰਾ ਹੈਵੀ ਹੈਂਡ ਵਰਕ ਹੋਇਆ ਤੇ ਬਾਜੂ ਤੇ ਵਰਕ ਹੈ।
ਸਿਲਕ ਦੀ ਬਾਟਮ ਹੈ ਜੀ, ਇਹ ਬਾਟਮ ਤੇ ਵਰਕ ਆ ਜਾਣਾ। ਬੜੀ ਸੋਹਣੀ ਪਿੰਕ ਕਲਰ ਦੇ ਵਿੱਚ ਬਾਟਮ, ਇਹ ਬਾਟਮ ਤੇ ਵਰਕ ਹੈ। ਤੇ ਨਾਲ ਹੈਗਾ ਬਹੁਤ ਪਿਆਰਾ ਬਾਂਦਨੀ ਪ੍ਰਿੰਟ ਦੇ ਵਿੱਚ ਮਲਟੀ ਕਲਰ ਦੇ ਵਿੱਚ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਬੜੀ ਪਿਆਰੀ ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣਾ। ਬਿਆਲੀ ਸੌ ਪੰਜਾਹ ਪ੍ਰਾਈਸ ਹੈ ਜੀ। ਇਹ ਚਾਰ ਸੂਟ, ਤਿੰਨ ਸੂਟ ਦਿਖਾਇਆ ਮੈਂ ਇੱਕ ਡਿਜ਼ਾਈਨ ਦੇ ਵਿੱਚ, ਬਿਆਲੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ। ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਹੈ ਜੀ ਇਹ ਵੀ ਸੂਟ। ਬੜਾ ਸੋਹਣਾ ਰਸਟ ਕਲਰ ਦੇ ਵਿੱਚ ਸੂਟ ਹੈ, ਰਸਟ ਕਲਰ ਦੇ ਵਿੱਚ ਹੈ ਸੂਟ, ਬਿਲਕੁਲ ਪਿਓਰ ਦੇ ਵਿੱਚ, ਗੋਲਡਨ ਲਾਈਨਸ ਦੇ ਵਿੱਚ, ਗੋਲਡਨ ਸਿਲਵਰ ਦੋਨੋਂ ਲਾਈਨਸ ਹੈ ਵਿੱਚ। ਤੇ ਨੈਕ ਤੇ ਪੂਰਾ ਹੈਵੀ ਵਰਕ ਹੈ, ਪੂਰਾ ਹੈਵੀ ਵਰਕ ਨੈਕ ਤੇ, ਤੇ ਵਿੱਚ ਬੂਟੀ ਹੈ ਸ਼ਰਟ ਦੇ, ਸੰਗਣੀ ਬੂਟੀ। ਇਹ ਸਾਰਾ ਵਰਕ ਹੈ ਜੀ ਵਿੱਚ, ਜਿਹੜਾ ਗੋਲਡਨ ਲਾਈਨਸ ਦਿਖ ਰਹੀਆਂ ਨਾਲ, ਇਹ ਵੀ ਵਰਕ ਹੈ, ਪੂਰਾ ਹੈਵੀ ਵਰਕ ਹੈ ਸ਼ਰਟ ਤੇ। ਇਹ ਬਾਜੂ ਤੇ ਆ ਜਾਣਾ ਵਰਕ, ਸਾਈਡ ਤੇ ਬਾਜੂ ਤੇ ਵਰਕ ਆ ਗਿਆ। ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ, ਸਿਲਕ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਹੈ ਜੀ। ਇਹ ਬਾਟਮ ਆ ਜੀ ਸਿਲਕ ਦੀ, ਬਾਟਮ ਤੇ ਵਰਕ ਹੈ, ਬੜਾ ਸੋਹਣਾ ਪਰਲ ਵਰਕ ਹੋਇਆ ਬਾਟਮ ਤੇ ਵੀ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਤੇ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਗਿਆ। ਛਿਆਲੀ ਸੌ ਪੰਜਾਹ ਪ੍ਰਾਈਸ ਹੈ ਜੀ, ਛਿਆਲੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਹੁਣ ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਬੜਾ ਪਿਆਰਾ ਬਿਲਕੁਲ ਪਿਓਰ ਦੇ ਵਿੱਚ ਸੂਟ ਹੈ ਜੀ ਇਹ, ਪਿਓਰ ਔਰਗੈਂਜ਼ਾ ਦੇ ਵਿੱਚ, ਮਜੰਟਾ ਕਲਰ ਦੇ ਵਿੱਚ, ਸੇਮ ਸਾਰਾ ਹੈਂਡ ਵਰਕ, ਸਾਰੀ ਸ਼ਰਟ ਤੇ ਹੈਂਡ ਵਰਕ ਹੋਇਆ ਹੈਵੀ। ਬਾਜੂ ਤੇ ਵਰਕ ਆ ਜਾਣਾ ਸਾਈਡ ਤੇ, ਤੇ ਨਾਲ ਸਿਲਕ ਦੀ ਬਾਟਮ ਹੈ, ਬਾਟਮ ਤੇ ਵੀ ਵਰਕ ਹੈ। ਤੇ ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਦੇਖੋ ਕਿੰਨਾ ਪਿਆਰਾ ਗੋਟਾ ਲੱਗਿਆ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਇਹ ਵਾਲੇ ਸੂਟ ਦਾ ਵੀ ਕਲਰ।
ਛਿਆਲੀ ਸੌ ਪ੍ਰਾਈਸ ਦੇ ਨਾਲ, ਛਿਆਲੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ ਯੈਲੋ ਕਲਰ, ਸੇਮ ਦੇ ਵਿੱਚ ਯੈਲੋ ਕਲਰ ਹੈ। ਵਰਕ ਦੇਖੋ ਕਿੰਨਾ ਪਿਆਰਾ ਹੈ, ਸਾਰੀ ਸ਼ਰਟ ਤੇ ਹੈਵੀ ਵਰਕ ਹੈ, ਬਹੁਤ ਸੋਹਣਾ ਸੰਘਣਾ ਵਰਕ ਹੋਇਆ। ਇਹ ਬਾਜੂ ਤੇ ਆ ਜਾਣਾ ਵਰਕ। ਸਿਲਕ ਦੀ ਬਾਟਮ ਹੈ ਜੀ ਨਾਲ, ਇਹ ਬਾਟਮ ਤੇ ਵਰਕ ਆ ਜਾਣਾ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਗੋਟਾ ਲੱਗਿਆ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਛਿਆਲੀ ਸੌ ਪ੍ਰਾਈਸ ਹੈ ਜੀ, ਛਿਆਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈ ਇਹਦੇ ਵਿੱਚ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ, ਫਰੋਜ਼ੀ ਕਲਰ ਸਾਰਾ ਹੈਂਡ ਵਰਕ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ ਜੀ ਉਹ ਵਾਲਾ ਕਲਰ ਹੈ। ਸਾਰੇ ਦੇ ਵਿੱਚ ਬੂਟੀ, ਇਹ ਬਾਜੂ ਤੇ ਆ ਜਾਣਾ ਵਰਕ। ਸਿਲਕ ਦੀ ਬਾਟਮ ਹੈ, ਬਾਟਮ ਤੇ ਵਰਕ ਹੈ ਤੇ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਬਹੁਤ ਪਿਆਰਾ ਗੋਟਾ ਲੱਗਿਆ। ਇਹ ਲੁੱਕ ਆ ਜਾਣੀ ਸੂਟ ਦੀ। ਛਿਆਲੀ ਸੌ ਪ੍ਰਾਈਸ ਹੈ ਜੀ, ਛਿਆਲੀ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਚਾਰ ਸੂਟ ਦਿਖਾਏ ਛਿਆਲੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.